ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਗੱਲ ਕਰਦੇ ਹਾਂ ਮੌਸਮ ਦੀ ਤਾਜ਼ੀ ਜਾਣਕਾਰੀ ਦੀ। ਜਿਵੇਂ ਕਿ ਕੱਲ੍ਹ ਹਵਾਵਾਂ ਵਗਦੀਆਂ ਰਹੀਆਂ, ਠਾਰੀ ਚੜ੍ਹਦੀ ਰਹੀ ਆ ਅਤੇ ਦਿਨ ਵੀ ਲੱਗਦਾ ਰਿਹਾ ਅਤੇ ਕੁਛ ਕੁਛ ਇਲਾਕਿਆਂ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲੀ ਸੀਗੀ। ਜਿਵੇਂ ਕਿ ਅੱਜ ਦੀ ਆਪਾਂ ਗੱਲ ਕਰੀਏ ਤਾਂ ਦੋਸਤੋ, ਅੱਜ ਦਿਨ ਸਾਫ਼ ਰਹੇਗਾ, ਵਧੀਆ ਦਿਨ ਚੰਗਾ ਲੱਗੇਗਾ। ਕੁਛ ਏਰੀਆ ਦੇ ਵਿੱਚ ਨਿੱਕੀ ਮੋਟੀ ਬੱਦਲਵਾਈ ਤੁਹਾਨੂੰ ਦਿਸਣ ਦੀ ਦਿਖੂਗੀ, ਮਾੜੀ ਮੋਟੀ ਦਿਖੂਗੀ, ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾਤਰ ਦਿਨ ਬਹੁਤ ਵਧੀਆ ਸਾਫ਼ ਆ। ਪਰ ਅੱਜ ਹਵਾ ਥੋੜ੍ਹੀ ਜਿਹੀ ਤੇਜ਼ ਗਤੀ ਦੇ ਨਾਲ ਚੱਲੂਗੀ, ਤੀਹ ਦੀ ਪੱਚੀ ਤੋਂ ਤੀਹ ਦੀ ਸਪੀਡ ਦੇ ਵਿੱਚ ਵਿੱਚ ਹਵਾ ਚੱਲੂਗੀ। ਜਾਣਕਾਰੀ ਦਿੰਦੇ ਹਾਂ ਕਿਸਾਨ ਵੀਰਾਂ ਨੂੰ ਜਿਨ੍ਹਾਂ ਆਪਣੇ ਪੇਜ ਦੇ ਨਾਲ ਜੁੜੇ ਆ, ਉਹਨਾਂ ਨੂੰ ਜਾਣਕਾਰੀ ਦਿੰਦੇ ਹਾਂ। ਜਿਵੇਂ ਕਿ ਕਣਕਾਂ ਹੁਣ ਪੱਕ ਪੱਕਣ ਵਾਲੀਆਂ ਹਨ, ਛਿੱਟੇ ਕੱਢੇ ਹੋਏ ਹਨ, ਇਹ ਪੂਰਾ ਕੱਦ ਕਰੀ ਖੜ੍ਹੀਆਂ ਹਨ ਕਣਕਾਂ। ਅਤੇ ਕਣਕਾਂ ਨੂੰ ਪਾਣੀ ਬਾਈ ਜੀ ਇੱਕ ਦੋ ਦਿਨ ਠਹਿਰ ਕੇ ਹੀ ਲਾਇਆ ਜਾਵੇ, ਕਿਉਂਕਿ ਜਿਹੜੀ ਇਹ ਹਵਾਵਾਂ ਵਗ ਰਹੀਆਂ ਹਨ ਉਹ ਉਹਦੇ ਕਾਰਨ ਕਣਕਾਂ ਡਿੱਗ ਸਕਦੀਆਂ ਹਨ। ਕਿਉਂਕਿ ਇਹ ਤੁਹਾਨੂੰ ਖਾਸ ਜਾਣਕਾਰੀ ਦਿੱਤੀ ਆ ਵੀ ਅੱਜ ਦਾ ਦਿਨ ਅਤੇ ਕੱਲ੍ਹ ਦਿਨ ਰੁਕ ਕੇ ਪਾਣੀ ਲਾਈ ਜਾਵੇ ਲਾਇਆ ਜਾਵੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।